ਜਿਵੇਂ ਕੈਨੇਡਾ ਦਾ ਕ- ਕਹਿੰਦਾ ਸੀਗਾ ਮੈਂ, ਉਹ ਨੇਟਿਵਸ ਲਈ ਸਕੂਲ ਨਹੀਂ ਸੀ ਖੋਲ੍ਹੇ ਆਪਣਾ ਫਸਟ ਨੇਸ਼ਨਸ,
ਫਸਟ ਨੇਸ਼ਨਸ ਆ।
ਹੂੰ
ਉਹ ਫਸਟ ਨੇਸ਼ਨ ਵਾਲੇ ਵੀ ਸੀਗੇ
ਹੂੰ
ਹੂੰ ਇੱਕ ਇਨੂਇਟ ਆ ਤੇ ਇੱਕ ਮੈਟਿਸ।
ਤੇ ਕਿਹੜੇ ਉਹ ਕਿਹੜੇ ਇਨੂਇਟ ਇਨੂਇਟਸ ਵੀ ਸੀਗੇ ਇੱਕ ਤੇ ਮੈਟਿਕਸ ਕੁਛ ਸਮਥਿੰਗ ਐਵੇਂ ਕੋਈ
ਹੂੰ
ਮੈਟਿਸ, ਹਾਂ।
ਸੀਗਾ ਹਨਾ, ਉਹ ਤਿੰਨ ਸੀਗੇ ਤੇ ਮਤਲਬ ਇਹ ਇੱਥੇ ਦੇ ਰਹਿ ਰਹਿੰਦੇ ਸੀਗੇ ਜਿਹੜੇ ਇੱਥੇ।
ਹੂੰ ਹੂੰ
ਤੇ ਉਨ ਅਠਾਰਾਂ ਸੌ ਇਕੱਤੀ ਕੁੱਤੀ ਸਮਥਿੰਗ 'ਚ ਸਕੂਲ ਬਣਿਆ ਸੀ, ਰੈਜ਼ੀਡੈਂਸ਼ੀਅਲ ਸਕੂਲ ਕਹਿੰਦੇ ਸੀਗੇ ਉਹਨਾਂ ਨੂੰ, ਨੇਟਿਵ ਰੈਜ਼ੀਡੈਂਸ਼ੀਅਲ ਸਕੂਲ, ਰਾਈਟ।
ਹੂੰ
ਉਹ ਇਕੱਤੀ ਕੁੱਤੀ 'ਚ ਪਹਿਲਾਂ ਬਣਿਆ ਸੀ, ਪਰ ਅਠਾਰਾਂ ਸੌ ਅੱਸੀ ਦੇ ਵਿੱਚ ਜਾ ਕੇ ਉਹਨੂੰ ਫੈਡਰਲ ਗਵਰਨਮੈਂਟ ਫੰਡਿੰਗ ਕਰਨ ਲੱਗੀ ਸੀਗੀ।
ਹੂੰ
ਤੂੰ ਐਂ ਦੇਖ, ਉਹ ਗਵਰਨਮੈਂਟ ਨੇ ਸਕੂਲ ਬਣਾਏ ਸੀ, ਠੀਕ ਹੈ, ਗਵਰਨਮੈਂਟ ਹੀ ਫੰਡ ਕਰਦੀ ਸੀ, ਪਰ ਉਹਨਾਂ ਨੂੰ ਰਨ ਕਰਦੇ ਸੀਗੇ ਜਿਵੇਂ ਰਿਲੀਜੀਅਸ ਵੱਡੇ group, church, Catholic church, ਉਹ ਰਨ ਕਰਦੇ ਸੀਗੇ।
ਹੂੰ Catholic Catholic church. ਹੂੰ
ਉਹ ਤੂੰ ਦੇਖ, ਇੰਨੇ ਜਿਹੜੇ ਲੋਕ ਸੀਗੇ ਨੇਟਿਵ ਜਾਂ ਹਨਾ ਜੋ ਵੀ, ਤੇ ਡੇਢ ਲੱਖ ਜਵਾਕ ਧੱਕੇ ਨਾਲ ਕੋਈ ਕਿਡਨੈਪ ਕਰਕੇ, ਕੋਈ ਫੋਰਸਫੁਲੀ ਸੈਪਰੇਟ ਕਰਕੇ, ਕੋਈ ਊਂ ਰਾਹ ਚੋਂ ਚੱਕ ਲਿਆਏ, ਕਿਵੇਂ ਨਾ ਕਿਵੇਂ ਐਂ ਕਰ ਕਰਕੇ ਨਾ ਸਾਰੇ ਸਕੂਲਾਂ 'ਚ ਜਾਂ ਕਈ ਵੈਸੇ ਹੀ ਜਵਾਕਾਂ ਨੂੰ ਮਤਲਬ ਮਾਂ ਬਾਪ ਨੂੰ ਮਨਾ ਕੇ, Indigenous ਲੋਕ ਸੀਗੇ ਜਿਹੜੇ, ਉਹਨਾਂ ਨੂੰ ਮਨਾ ਕੇ ਕਿ ਹਾਂ ਤੁਹਾਡੇ ਜਵਾਕਾਂ ਨੂੰ ਸਕੂਲ 'ਚ ਪਾਉਣੇ ਆ ਅਸੀਂ, ਵਾਈਟ ਵਾਈਟਸ ਲੋਕ ਸੀਗੇ ਜਿਹੜੇ ਵਾਈਟਸ ਨੇ,
ਹੂੰ ਹੂੰ
ਯੂਰੋਪੀਅਨ ਸੈਟਲਰ ਸੀ ਮੈਨੂੰ ਲੱਗਦਾ ਮੋਸਟਲੀ ਉਹਨਾਂ ਚੋਂ।
ਹਾਂ ਵਾ, ਤੇ ਉਹਨਾਂ ਨੇ ਸਕੂਲਾਂ 'ਚ ਪਾਏ। ਸਕੂਲਾਂ 'ਚ ਮਤਲਬ ਉਦੋਂ ਤਾਂ ਐਂ ਸੀਗਾ ਵੀ ਹਾਂ ਵੀ ਚਲੋ ਸਕੂਲਾਂ ਠੀਕ, ਉਹ ਬਹੁਤ ਕੀ ਕਹਿੰਦੇ ਹੁੰਦੇ ਨੇ ਤੇਰਾ ਸਿਕਿਉਰ ਉਹ ਸੀਗੇ ਸਕੂਲ ਕਿ ਬਾਹਰ ਨਹੀਂ ਕੋਈ ਗੱਲ ਜਾਣ ਦਿੰਦੇ।
ਹੂੰ ਹੂੰ
ਤੈਨੂੰ ਪਤਾ ਮੈਨੂੰ ਬੜੀ ਅਜੀਬ ਜਿਹਾ ਲੱਗਿਆ ਵੀ ਯਾਰ ਮੈਂ
ਕੰਟਰੋਲਡ ਸੀਗੇ।
ਹੂੰ
ਕੈਨੇਡਾ 'ਚ ਵੀ ਹਨਾ ਵੀ ਕੀ ਕੁਛ ਹੋਇਆ
ਹੂੰ
ਹੂੰ
ਯਾਰ, ਓਨਟਾਰੀਓ 'ਚ ਬ੍ਰੈਂਟਫੋਰਡ ਇਹ ਉਹ, ਓਨਟਾਰੀਓ 'ਚ ਪਤਾ ਨਹੀਂ ਕਿੰਨੇ ਕੁ ਸੀਗੇ, ਇੱਕ ਸੌ ਉਨਤਾਲੀ ਸਕੂਲ ਕਹਿੰਦੇ ਨੇ ਵੀ ਜਿਹੜੇ ਉਹਦੇ ਨਾਲ ਚੱਲਦੇ ਸੀਗੇ, ਜਿਹੜੇ ਮਤਲਬ ਇੱਕ ਲੀਗਲੀ ਦੱਸ ਰਹੇ ਨੇ ਨੰਬਰ, ਪਰ ਇੱਕ ਸੌ ਉਨਤਾਲੀ ਤੋਂ ਜ਼ਿਆਦਾ ਸੀਗੇ।
ਯਾ ਹੂੰ ਹੂੰ ਹੂੰ
ਉੱਥੇ ਕੀ ਸੀ, ਉਹ ਜਵਾਕਾਂ ਨੂੰ ਰੱਖ ਲਿਆ, ਠੀਕ ਹੈ, ਅੰਦਰ ਸਾਰੇ ਸਕੂਲਾਂ 'ਚ ਅਲੱਗ-ਅਲੱਗ ਰੱਖ ਲਿਆ, ਤੇ ਉਹ ਜਵਾਕਾਂ ਦੇ ਬਹੁਤ ਤਸ਼ੱਦਦ ਹੁੰਦਾ ਸੀਗਾ, ਸਮਝਿਆ, ਸੈਕਸੁਅਲੀ ਅਸੌਲਟ ਛੋਟੇ ਛੋਟੇ ਜਵਾਕਾਂ ਨਾਲ, ਤੇਰਾ ਵੈਸੇ ਮੋਲੈਸਟ ਕਰਨਾ, ਤੇਰਾ ਫਿਜ਼ੀਕਲੀ ਅਬਿਊਜ਼ ਕਰਨਾ।
ਹੂੰ ਹੂੰ
ਕਾਹਤੋਂ ਕਰਦੇ ਸੀ ਲਾਈਕ ਉਹਨਾਂ ਨੂੰ?
ਉਹ ਯਾਰ ਉਹ ਚਾਹੁੰਦੇ ਸੀਗੇ ਕਿ ਸ- ਮਤਲਬ ਰੇਸਿਜ਼ਮ ਵੀ ਕਹਿ ਸਕਦਾ ਤੂੰ, ਆਪਦੇ ਧਰਮ 'ਚ
ਰੇਸਿਜ਼ਮ ਸੀਗਾ ਜਾਂ ਕਿਆ?
ਹੇਟ ਕ੍ਰਾਈਮ ਹੀ ਹੋ ਗਿਆ ਉਹ,
ਕਨਵਰਟ ਕਰਨਾ ਲਾ ਲਾ ਹਨਾ।
ਓਕੇ ਓਕੇ
ਉਹ ਚਾਹੁੰ ਹਾਂ ਹਾਂ ਤਾਂ ਕਿ ਉਹ ਮਤਲਬ ਉਹ ਚਾਹੁੰਦੇ ਸੀਗੇ ਕਿ ਇਹ ਆਪਦੀਆਂ ਆਪਦੇ ਕਲਚਰ, ਆਪਦਾ ਜੋ ਜੋ ਆਪ ਆਪਦੀ ਭਾਸ਼ਾ ਜੋ ਵੀ ਕਰਦੇ ਨੇ ਉਹ ਸਾਰਾ ਛੱਡਣ।
ਮਤਲਬ ਧੱਕੇ ਨਾਲ ਮੋਲੈਸਟ। ਓਕੇ।
ਭਾਸ਼ਾ ਨਹੀਂ ਸੀ ਉਹਨਾਂ ਨੂੰ ਬੋਲਣ ਦਿੰਦੇ ਆਪਦੀ, ਠੀਕ ਹੈ, ਗੰਜ ਕੱਢ ਕੇ ਰੱਖਦੇ ਸੀ ਉਹਨਾਂ ਦੇ, ਮਤਲਬ ਆਪਦੇ ਕਲਚਰ ਤੋਂ ਤੋੜਨਾ ਚਾਹੁੰਦੇ ਸੀ ਉਹਨਾਂ ਨੂੰ, ਆਪਦੇ 'ਚ ਉਹ ਮਿਲਾਉਣਾ ਚਾਹੁੰਦੇ ਸੀ ਯਾਰ ਉਹ ਵੀ ਮਤਲਬ।
ਹੂੰ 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 ਬਿਲਕੁਲ। ਨਹੀਂ ਨਹੀਂ, ਕਲੋਨੀਅਲਿਜ਼ਮ ਬਿਲਕੁਲ ਸਹੀ ਕਹਿ ਰਹੇ ਕਿ ਆਪਦੀ ਲੈਂਗੁਏਜ ਤੱਕ ਵੀ ਇੰਪੋਜ਼ ਕਰਦੀ ਹੈ ਜਦੋਂ ਕੰਟਰੀ ਕਈ ਹੁੰਦੀ ਹੈ, ਜਿਵੇਂ
ਹਾਂ ਹਾਂ
ਹੂੰ ਹੂੰ ਯਾ
ਆਪਣੇ ਵੀ ਇੰਡੀਆ ਦੇ ਵਿੱਚ ਵੀ ਆਪਾਂ ਬ੍ਰਿਟਿਸ਼ ਰਾਜ ਥੱਲੇ ਰਹੇ ਹਾਂ,
ਯਾ
ਹੂੰ
ਆਪਾਂ ਨੂੰ ਹੀ ਪਤਾ ਵੀ ਕੀ ਕੁਝ ਹੋਇਆ ਉੱਥੇ ਵੀ।
ਹਾਂ, ਤੇ ਉਹ ਚੀਜ਼ ਸੀਗੀ।
ਹੂੰ
ਤੇ ਹੁਣ ਡੇਢ ਲੱਖ ਜਵਾਕ ਉਹਦੇ ਚੋਂ ਇੱਦਾਂ ਇੰਨਾ ਜਵਾਕ ਸੀਗਾ, ਉਹ ਜਵਾਕਾਂ ਦੇ ਬਹੁਤ ਹੁੰਦਾ ਸੀ ਉਦੋਂ, ਬੜੀ ਰਿਪੋਰਟਾਂ ਰਿਪੋਰਟਾਂ ਵੀ ਜਵਾਕਾਂ ਨੇ। ਪਰ ਗੱਲ ਐ ਵੀ ਉਹ ਉੱਨੀ ਸੌ ਸਤਾਨਵੇਂ 'ਚ ਜਾ ਕੇ ਦੇਖ ਲੈ ਲਾਸਟ ਸਕੂਲ ਬੰਦ ਹੋਇਆ ਉੱਨੀ ਸੌ ਸਤਾਨਵੇਂ ਜਾਂ ਸਾਲਾ ਰੀਸੈਂਟ ਟਾਈਮ 'ਚ।
ਹੂੰ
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 ਉਦੋਂ ਤੱਕ ਆਹ ਕੁਝ ਹੁੰਦਾ ਰਿਹਾ ਸਕੂਲਾਂ ਦੇ ਵਿੱਚ ਜਵਾਕਾਂ ਨਾਲ।
ਹੂੰ
ਤੇ ਉਹ ਹੁਣ ਚਲੋ ਜਿਹੜੇ ਜਿਹੜੇ ਸਰਵਾਈਵ, ਪਤਾ ਪਤਾ ਕਿਵੇਂ ਲੱਗਿਆ?
ਨਹੀਂ ਪ ਹੂੰ
ਪਤਾ ਲੱਗਿਆ ਕਿ ਜਿਹੜੇ ਸਰਵਾਈਵਰ ਨੇ, ਜਿਹੜੇ ਉਦੋਂ ਤੋਂ ਜਦੋਂ ਹੁਣ ਸਕੂਲ ਬੰਦ ਹੋਏ, ਜਿਵੇਂ ਜਿਹੜੇ ਉਦੋਂ ਸੀਗੇ ਜਾਂ ਜਿਹੜੇ ਪਹਿਲਾਂ ਦੇ ਕਈ ਕੋਈ ਭੱਜ ਗਏ ਜਾਂ ਕੁਛ ਵੀ ਹੈ ਨਾ, ਭੱਜਣ ਦੀ ਟਰਾਈ ਕਰਦੇ ਸੀਗੇ ਉੱਥੋਂ ਬਹੁਤ ਜਵਾਕ, ਪਰ ਭੱਜਣ ਦਿੰਦੇ ਨਹੀਂ ਸੀ ਉਹ, ਮਤਲਬ ਇੱਕ ਤਰ੍ਹਾਂ ਦਾ ਜੇਲ੍ਹ ਸੀ।
ਹੂੰ ਹੂੰ
ਤੇ ਉਹ ਦੱਸਦੇ ਨੇ, ਬਹੁਤ ਨੇ ਸਰਵਾਈਵਰ, ਬਹੁਤ ਲੋਕ ਨੇ ਰਾਈਟ ਆਪਣੇ ਕੈਨੇਡਾ 'ਚ, ਉਹ ਦੱਸਦੇ ਨੇ ਪੂਰੀ ਸਟੋਰੀ ਕਿ ਸਾਡੇ ਨਾਲ ਇੱਦਾਂ ਸੈਕਸ਼ੂਅਲੀ ਅਸੌਲਟ ਹੁੰਦਾ ਸੀਗਾ।
ਹੂੰ ਹੂੰ
ਮਤਲਬ ਯਾਰ ਤੂੰ ਜਦੋਂ ਪੜ੍ਹੇਗਾ ਨਾ ਤੈਨੂੰ ਲੱਗੂਗਾ ਵੀ ਫੱਕ ਡੂਡ, ਇੰਨੀਆਂ ਗੰਦੀਆਂ ਗੰਦੀਆਂ ਚੀਜ਼ਾਂ ਕਰਦੇ ਸੀਗੇ ਜਿਹੜੇ ਜਿਹੜੇ ਫਾਦਰ ਸੀਗੇ ਹਨਾ, ਹਾਂ ਉਹ ਬਹੁਤ ਬਹੁਤ ਕੁਛ ਕਰਦੇ ਸੀਗੇ।
ਮਤਲਬ ਬਈ ਬ- ਆਹੋ ਬਈ ਬਹੁਤ ਧੱਕਾ ਕੀਤਾ। ਇਨਹਿਊਮਨ ਵੇਜ਼ ਯਾ। ਹੂੰ
ਤੇ ਇਹਨਾਂ ਨੇ ਪੁਲਿਸ ਵਾਲੇ ਨੂੰ ਇੱਕ ਨੂੰ ਉੱਨੀ ਸੌ ਬਾਨਵੇਂ ਵਿੱਚ ਇੱਕ ਆਪਣਾ ਕੈਨੇਡਾ ਦਾ ਸੀਗਾ ਪੁਲਿਸ ਵਾਲਾ, ਉਹਨੇ ਕੀਤਾ ਸੀ ਜੁਆਇਨ, ਉਹਨੂੰ ਬਾਅਦ 'ਚ ਉਹਨੇ ਰਿਪੋਰਟਾਂ ਰਿਪੋਰਟਾਂ ਵੀ ਦਿੱਤੀਆਂ, ਠੀਕ ਉਹਨੇ ਇਨਵੈਸਟੀਗੇਸ਼ਨਾਂ ਕੀਤੀਆਂ, ਪਰ ਗੌਰਮੈਂਟ ਨੇ ਤੈਨੂੰ ਪਤਾ ਮਤਲਬ ਗੌਰਮੈਂਟ ਨੇ ਦੋ ਹਜ਼ਾਰ ਸੱਤ ਤੋਂ ਬਾਅਦ ਜਾ ਕੇ ਮਾਫੀਆਂ ਜ਼ਰੂਰ ਮੰਗੀਆਂ ਕੈਨੇਡਾ ਦੀ ਨੇ, ਪਰ ਪ੍ਰੋਪਰਲੀ ਐਂ ਨਹੀਂ ਮੰਨੇ ਵੀ ਉੱਥੇ ਜਿਵੇਂ ਵੀ ਉੱਥੇ ਰੇਪ ਵੀ ਹੁੰਦਾ ਰਿਹਾ ਜੇ ਉਹ ਜਵਾਕਾਂ ਦੇ ਹੈ ਨਾ, ਸਾਰਾ ਕੁਛ ਹੁੰਦਾ ਰਿਹਾ, ਉਹ ਚੀਜ਼ਾਂ 'ਤੇ ਮਤਲਬ ਗੌਰਮੈਂਟ ਨੇ ਪੂਰੀ ਤਰ੍ਹਾਂ ਨਹੀਂ ਉਹ ਕੀਤਾ ਮੰਨੇ।
ਹੂੰ ਹੂੰ ਹੂੰ
ਅਤੇ ਐਂ ਕਹਿ ਤਾ ਸੀਗਾ, ਇੱਕ ਪੁਆਇੰਟ ਸਿਸਟਮ ਬਣਾਇਆ ਸੀਗਾ ਵੀ ਜਿਹਦੇ ਨਾਲ ਜਿੰਨਾ ਕੁਛ ਜ਼ਿਆਦਾ ਹੋਇਆ ਉਨਾ ਉਹ ਪੁਆਇੰਟ ਸਿਸਟਮ ਦੇ ਨਾਲ ਕੰਪਨਸੇਸ਼ਨ ਦੇਵਾਂਗੇ ਸਰਕਾਰ ਨੇ, ਅਤੇ ਕੰਪਨਸੇਸ਼ਨ ਵੀ ਕਿਸੇ ਕਿਸੇ ਨੂੰ ਨਹੀਂ ਮਿਲੀ।
ਹੂੰ ਹੂੰ ਹੂੰ
ਅਤੇ ਉਹ ਵੀ ਦੇਖ ਲਾ ਤੂੰ ਯਾਰ ਵੀ ਹੁਣ ਮੈਨੂੰ ਬੜੀ ਅਜੀਬ ਲੱਗੀ ਚੀਜ਼ ਉਹ ਵੀ, ਭੈਣ ਚੋ ਇੰਨਾ ਟਾਈਮ ਚੱਲੀ ਗਿਆ ਆਹ ਕੁਛ।
ਹੂੰ ਨਹੀਂ ਉਹ ਹੂੰ ਹੂੰ ਨਹੀਂ ਉਹ ਅੱਛਾ, ਜਿਹੜੀਆਂ ਪਿੱਛੇ ਜਿਹੇ ਖਬਰਾਂ ਸੁਣਦੇ ਸੀ ਉਹ ਲਾਈਕ ਲਾਈਕ ਨਿਕਲੀਆਂ
ਹਾਂ ਹਾਂ ਹਾਂ
ਕੰਕਾਲ ਲੱਭੇ ਬੜੇ।
ਜਵਾਕਾਂ ਦੇ ਥਾਂ ਥਾਂ ਨਿਕਲੀ ਆਉਂਦੇ ਆ ਬੀਸੀ ਵਿੱਚ, ਓਨਟੈਰੀਓ।
ਜਵਾ ਯਾ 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 ਉਹ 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 ਇੱਦਾਂ ਜਿਹੜੇ ਜਿੰਨੇ ਵੀ ਤੇਰੇ ਸਕੂਲ ਨੇ ਪੁਰਾਣੇ, ਉਹ ਸਕੂਲ ਕਈ ਹੈਗੇ ਨੇ ਮਤਲਬ ਬੰਦ ਨੇ ਉਹ ਰਾਈਟ ਨਾਓ, ਕਈ ਚਲੋ ਹੁਣ ਵੈਸੇ ਵਿੱਚ ਨਵੇਂ ਸਕੂਲ ਵੀ ਖੁੱਲ੍ਹ ਗਏ ਹੋਣਗੇ I don't know.
ਹੂੰ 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 ਹੂੰ
ਅਤੇ ਉਹ ਸਕੂਲਾਂ ਦੇ ਨੇੜੇ ਤੇੜੇ ਉਹ ਗਰੇਵ ਗਰੇਵਜ਼ ਮਿਲ ਰਹੀਆਂ ਨੇ, ਗਰੇਵਯਾਰਡ ਮਿਲ ਰਹੇ ਨੇ, ਮਾਰਕ ਕਰ ਰਹੇ ਨੇ, ਕੋਈ ਕਿਤੇ ਕਿੰਨੀਆਂ, ਕਿਤੇ ਪੰਜ ਸੌ ਮਿਲ ਗਈ, ਕਿਤੇ ਸੱਤ ਸੌ ਮਿਲ ਗਈ
ਹੂੰ ਓਕੇ ਓਕੇ।
ਹੂੰ
ਹੈ ਨਾ।
ਹੂੰ ਹੂੰ
ਅਤੇ ਆਹ ਜਿਵੇਂ ਪਹਿਲਾਂ ਚਾਰ ਕੁ ਸਾਲ ਪਹਿਲਾਂ ਸੀਗਾ ਦੋ ਸੌ ਸਵਾ ਦੋ ਸੌ ਜਵਾਕ ਜਵਾਕਾਂ ਦੇ ਰਿਮੇਨਸ ਮਿਲੇ ਸੀਗੇ। ਉਹ ਯਾਰ ਉਹ ਤੈਨੂੰ ਪਤਾ ਉਹ ਉਹ ਇੱਦਾਂ ਪਤਾ ਲੱਗਦਾ ਵੀ ਸਰਕਾਰ ਪੂਰਾ ਪਰਦਾ ਪਾਉਣ ਦੀ ਕੋਸ਼ਿਸ਼ ਕਰਦੀ ਆ ਉਹਦੇ 'ਤੇ, ਸਮਝਿਆ ਵੀ ਉਹ ਚਾਹੁੰਦੇ ਨਹੀਂ ਵੀ ਵੀ ਇੰਨਾ ਉਹ ਬਾਹਰ ਆਵੇ, ਕਿਉਂਕਿ
ਹੂੰ ਹੂੰ
ਯਾ ਯਾ
ਨਜਾਇਜ਼ ਧੱਕਾ ਹੋਇਆ ਸੀ ਉਦੋਂ। ਉਹ ਲੋਕ ਹੁਣ ਤੱਕ ਵੀ ਪਿੱਟਦੇ ਨੇ ਵੀ ਸਾਨੂੰ ਸਾਲਾ ਹੱਕ ਮਿਲਿਆ ਹੀ ਨਹੀਂ ਸਾਡਾ।
ਹਾਲਾਂਕਿ ਹਾਲਾਂਕਿ ਬਹੁਤ ਕੰਟਰੀਆਂ ਜਿਵੇਂ ਕੈਨੇਡਾ ਵੀ ਬੜੇ ਕਰਦੀ ਆ ਨਾ ਕਿ ਜਿਵੇਂ ਕਹਿੰਦੇ ਆ ਕਿ ਸ਼ੂਗਰ ਕੋਟ, ਸ਼ੂਗਰ ਕੋਟ ਨਹੀਂ ਕਵਾਂਗੇ ਕਿ ਉਹਨਾਂ ਨੂੰ ਕੰਪਨਸੇਸ਼ਨ ਦੇਣ ਨੂੰ ਫਿਰਦੀ ਆ ਕਿ ਵੀ ਤੁਹਾਡੇ ਨਾਲ ਬਹੁਤ ਧੱਕਾ ਹੋਇਆ, ਬਟ ਉਹੀ ਆ ਕਿ ਤੁਸੀਂ ਲਾਸ ਆਫ ਲਾਈਫ ਤੇ ਉਹ ਚੀਜ਼ ਨੂੰ
ਫਿਰ ਯਾਰ ਮੰਨਦੇ ਨਹੀਂ,
ਆਹੋ
ਕਿਵੇਂ ਤੁਸੀਂ ਉਹ ਕਰ ਦੋਗੇ ਕਿ ਨਹੀਂ।
ਤੈਨੂੰ ਮੈਂ ਦੱਸਦਾ ਇਹ ਮੇਨ
ਯਾ।
ਅਹ
ਚੱਕਰ ਕੀ ਹੈ, ਜਿਹੜੀ ਉਹਨਾਂ ਦੀ ਨਾ ਇੱਕ ਰਿਪੋਰਟ ਤਿਆਰ ਹੋਈ ਸੀਗੀ ਸੱਤ ਸੌ ਜਵਾਕਾਂ ਦੀ ਉਹ ਲਈ ਸੀਗੀ ਇੱਕ ਪੁਲਿਸ ਵਾਲੇ ਨੇ ਇੰਟਰ ਇੰਟਰਵਿਊ ਵਗੈਰਾ, ਉਹ ਸਾਰਿਆਂ ਦੇ ਲਗਭਗ ਸੇਮ ਮਿਲਦੇ ਸੀਗੇ ਉਹ ਬਿਆਨ।
ਹੂੰ ਹੂੰ
ਉਹ ਬਿਆਨ ਉਹ ਪੂਰੀ ਵੀਡੀਓ ਵੀ ਆ ਇੱਕ ਬੁੱਕ ਜੀ ਦੇ ਮਤਲਬ ਦਿਖਾਏ ਹੋਏ ਨੇ, ਉਹ ਪੜ੍ਹ ਕੇ ਐਂ ਲੱਗਦਾ ਵੀ ਵਾਟ ਦਾ ਫੱਕ ਵੀ ਆਹ ਕੁਛ ਹੁੰਦਾ ਰਿਹਾ।
ਹੂੰ ਹੂੰ
ਉਹ ਚੀਜ਼ ਵੀ ਬਹੁਤ ਟਾਈਮ ਸਰਕਾਰ ਨੇ ਲੁਕੋ ਕੇ ਰੱਖੀ ਹਨਾ, ਕਿਉਂਕਿ ਸਰਕਾਰ ਸੂ ਕਰਤੀ ਸੀਗੀ ਇਹਨਾਂ ਨੇ,
ਹੂੰ ਹੂੰ
ਹੂੰ
ਇਹ ਲੋਕਾਂ ਨੇ ਜਿਹੜੇ ਸਰਵਾਈਵਰ ਸੀਗੇ।
ਫਸਟ ਨੇਸ਼ਨਸ ਵਾਲਿਆਂ ਨੂੰ,
ਹਾਂ, ਸੈਂਟ ਸੈਂਟ ਐਨਜ਼ ਐਨੀ ਉਹ ਸੀਗਾ,
ਯਾ
ਸੈਂਟ ਐਨ ਸਕੂਲ ਸਕੂਲ।
ਸੈਂਟ ਐਨ, ਹਾਂ ਸਕੂਲ ਸੀਗਾ ਕੋਈ, ਉਹਦੇ ਜਵਾਕਾਂ ਨੇ ਉਹ ਉਹ ਜਵਾਕ ਕਹਿੰਦੇ ਸੀ ਸਾਡੇ ਨਾਲ ਧੱਕਾ ਹੋਇਆ,
ਹੂੰ
ਇਹਨਾਂ ਦੇ ਬੜੇ ਰਿਪਰੈਜ਼ੈਂਟੇਟਿਵ ਹੁਣ।
ਕਿਉਂਕਿ ਉਦੋਂ ਹਾਂ ਉਦੋਂ ਜਵਾਕਾਂ ਨੂੰ ਰੂਮਰ ਸੁਣ ਸੁਣਦੇ ਹੁੰਦੇ ਸੀ ਜਵਾਕ ਵੀ ਇੱਥੇ ਸ਼ਾਇਦ ਜਵਾਕ ਦੱਬ ਕੇ ਮਾਰਤੇ ਜੇ ਉਹ ਫਲਾਣਾ,
ਹੂੰ
ਹੂੰ।
ਪਰ ਹੁਣ ਕਹਿੰਦੇ ਉਹ ਜਦੋਂ ਬੁੜੇ ਹੋ ਗਏ ਹੁਣ ਪਤਾ ਲੱਗਦਾ ਸਾਨੂੰ ਵੀ ਹਾਂ ਸੱਚੀਆਂ ਸੀ ਗੱਲਾਂ।
ਉਹ ਨਿਕਲ ਰਹੀਆਂ ਬਾਹਰ ਹਨਾ, ਜਾਂ ਬਾਹਰ ਆ ਰਹੀਆਂ ਉਹ ਚੀਜ਼ਾਂ।